ਬਠਿੰਡਾ 'ਚ ਹੋਈ ਰੈਲੀ 'ਚ Arvind Kejriwal 400 ਕਰੋੜ ਦੇ Luxury ਜਹਾਜ਼ 'ਚ ਪਹੁੰਚੇ, ਜਿਸ ਜਹਾਜ਼ ਦਾ ਨਾਮ ਡੈਸੋਲਟ ਫੈਲਕਨ 2000 LX ਹੈ, ਜਿਸ ਦੀ ਤਸਵੀਰ ਤੁਸੀਂ ਸਕਰੀਨ ਤੇ ਵੇਖ ਰਹੇ ਹੋ ਤੇ ਇਸ ਦਾ 1 ਘੰਟੇ ਦਾ ਕਿਰਾਇਆ 10 ਲੱਖ ਰੁਪਏ ਹੈ। ਸ਼ਾਇਦ ਤੁਸੀਂ ਇਸ ਜਹਾਜ਼ ਨੂੰ ਹਾਲੀਵੁੱਡ ਫਿਲਮਾਂ 'ਚ ਜ਼ਰੂਰ ਵੇਖਿਆ ਹੋਵੇਗਾ। ਤੇ kejriwal ਇਸ ਜਹਾਜ਼ 'ਚ ਸਫ਼ਰ ਕਰ ਰਹੇ ਨੇ ਤੇ ਇਹ ਦਾਅਵਾ RTI activist ਮਾਨਿਕ ਗੋਇਲ ਨੇ ਟਵੀਟ ਕਰ ਕੀਤਾ ਹੈ। ਮਾਨਿਕ ਗੋਇਲ ਨੇ ਤਕਰੀਬਨ 12 ਟਵੀਟ ਕੀਤੇ, ਜਿਸ 'ਚ ਉਹਨਾਂ ਵੱਲੋਂ ਦੱਸਿਆ ਗਿਆ 17 ਦਸੰਬਰ ਨੂੰ ਮੋੜ ਬਠਿੰਡਾ ਨੇੜੇ ਆਮ ਆਦਮੀ ਪਾਰਟੀ ਦੀ ਰੈਲੀ ਸੀ। ਇਸ ਲਈ ਸੀਐਮ ਭਗਵੰਤ ਮਾਨ ਪੰਜਾਬ ਸਰਕਾਰ ਦੇ ਹੈਲੀਕਾਪਟਰ ਤੇ ਬਠਿੰਡਾ ਲਈ ਰਵਾਨਾ ਹੋਏ, ਪਰ ਭਗਵੰਤ ਮਾਨ ਰੈਲੀ ਵਾਲੀ ਥਾਂ ਤੇ ਨਹੀਂ ਸਗੋਂ ਬਠਿੰਡਾ ਹਵਾਈ ਅੱਡੇ ਪਹੁੰਚੇ, ਕਿਉਂਕਿ ਬਠਿੰਡਾ ਏਅਰਪੋਰਟ ਤੇ ਭਗਵੰਤ ਮਾਨ ਦਾ kejriwal ਵੇਟ ਕਰ ਰਹੇ ਸਨ, ਜੋ ਰੈਲੀ ਵਾਲੀ ਥਾਂ ਤੋਂ ਸਿਰਫ 35 ਕਿਲੋਮੀਟਰ ਦੂਰ ਸੀ। ਲਗਭਗ 1 ਘੰਟੇ ਬਾਅਦ ਦੋਵੇਂ Arvind Kejriwal ਅਤੇ ਸੀਐਮ ਭਗਵੰਤ ਮਾਨ ਮੋੜ ਨੇੜੇ ਰੈਲੀ ਵਾਲੀ ਥਾਂ ਲਈ ਰਵਾਨਾ ਹੋਏ, ਜੋ ਕਿ ਹਵਾਈ ਅੱਡੇ ਤੋਂ ਸਿਰਫ 35 ਕਿਲੋਮੀਟਰ ਦੂਰ ਸੀ। ਮਾਣਿਕ ਗੋਇਲ ਵੱਲੋਂ ਟਵੀਟ 'ਚ ਇਹ ਲਿਖਿਆ ਗਿਆ, ਦੇਖੋ ਕਿ ਕਿਵੇਂ ਸਭ ਤੋਂ ਵੱਡੇ ਆਮ ਆਦਮੀ ਹੁਣ ਸੜਕ ਦੁਆਰਾ ਸਿਰਫ 35 ਕਿਲੋਮੀਟਰ ਦਾ ਸਫ਼ਰ ਕਰਨਾ ਪਸੰਦ ਨਹੀਂ ਕਰਦੇ, ਜਿਸ ਕਾਰਨ ਭਗਵੰਤ ਮਾਨ Arvind Kejriwal ਨੂੰ ਲੈਣ ਲਈ ਸਪੈਸ਼ਲ ਪੰਜਾਬ ਦਾ ਹੈਲੀਕਾਪਟਰ ਲੈ ਉਸ ਹਵਾਈ ਅੱਡੇ ਤੇ ਪਹੁੰਚੇ। ਤੇ ਮੋੜ ਰੈਲੀ ਦੀ ਸਮਾਪਤੀ ਤੋਂ ਬਾਅਦ ਭਗਵੰਤ ਮਾਨ Arvind Kejriwal ਨੂੰ ਫਿਰ ਹੈਲੀਕਾਪਟਰ 'ਚ ਬਠਿੰਡਾ ਹਵਾਈ ਅੱਡੇ ਛੱਡਣ ਗਏ। ਮਾਣਿਕ ਗੋਇਲ ਨੇ ਦਾਅਵਾ ਕਰਦਿਆਂ ਲਿਖਿਆ, Arvind Kejriwal ਨੂੰ ਬਠਿੰਡਾ ਏਅਰਪੋਰਟ ਛੱਡਣ ਤੋਂ ਬਾਅਦ ਖੁਲਾਸਾ ਹੋਇਆ ਕਿ ਇੱਕ ਸੁਪਰ Luxury ਜਹਾਜ਼ ਜਿਸ ਦਾ ਨਾਮ ਡੈਜ਼ੋਲਟ ਫੈਲਕਨ 2000 LX ਨੇ ਦਿੱਲੀ ਵੱਲ ਉਡਾਨ ਭਰੀ ਹੈ ਤੇ ਉਹ ਉਸ ਰੂਟ ਅਤੇ ਪਲਾਨ ਮਾਡਲ ਨੂੰ ਦੇਖ ਸਕਦੇ ਸੀ ਤੇ ਉਹ ਹੈਰਾਨ ਰਹਿ ਗਏ, ਕਿਉਂਕਿ ਇਸ ਛੋਟੇ ਜਿਹੇ ਹਵਾਈ ਅੱਡੇ ਤੇ Luxury ਜਹਾਜ਼ ਨੂੰ ਦੇਖਣਾ ਆਪਣੇ ਆਪ 'ਚ ਇੱਕ ਵੱਡੀ ਗੱਲ ਹੈ, ਕਿਉਂਕਿ ਇਸ ਤਰ੍ਹਾਂ ਦੇ ਜਹਾਜ਼ ਦੀਆਂ ਆਮ ਤੌਰ 'ਚ ਇੱਕ ਦਿਨ ਵਿੱਚ 2 ਜਾਂ 3 ਫਲਾਈਟ ਹੀ ਹੁੰਦੀਆਂ ਨੇ। ਤੇ ਜਦ ਇਸ ਬਾਰੇ ਪਤਾ ਲਗਾਇਆ ਗਿਆ ਤਾਂ ਸੂਤਰਾਂ ਤੋਂ ਸਾਨੂੰ ਪਤਾ ਲੱਗਿਆ ਕਿ ਇਹ ਜਹਾਜ਼ Arvind Kejriwal ਦਾ ਸੀ, ਜੋ ਉਸੇ ਸੁਪਰ Luxury ਜਹਾਜ਼ ਰਾਹੀਂ ਦਿੱਲੀ ਤੋਂ ਬਠਿੰਡਾ ਹਵਾਈ ਅੱਡੇ ਆਏ ਤੇ ਇਸ ਜਹਾਜ਼ ਦੀ ਕੀਮਤ ਲਗਭਗ 400 ਕਰੋੜ ਹੈ ਅਤੇ ਇਸ ਦਾ ਪ੍ਰਤੀ ਘੰਟਾ ਕਿਰਾਇਆ ਲਗਭਗ 10 ਲੱਖ ਰੁਪਏ ਹੈ। ਯਾਨੀ ਕਿ ਇਸ 400 ਕਰੋੜ ਦੇ ਜਹਾਜ਼ ਦੇ ਵਿੱਚ Arvind Kejriwal ਮੋੜ ਮੰਡੀ ਦੀ ਰੈਲੀ ਦੇ ਵਿੱਚ ਪਹੁੰਚੇ ਸੀ। ਤੇ ਇਹ ਤਸਵੀਰ 'ਚ ਤੁਸੀਂ ਵੇਖ ਸਕਦੇ ਹੋ ਕਿ ਸੀਐਮ ਭਗਵੰਤ ਮਾਨ ਦਾ ਪੰਜਾਬ ਸਰਕਾਰ ਦਾ ਹੈਲੀਕਾਪਟਰ ਚੰਡੀਗੜ੍ਹ ਵੱਲ ਰਵਾਨਾ ਹੋਇਆ ਤੇ Arvind Kejriwal ਦਾ ਲਗਭਗ 10 ਲੱਖ ਪ੍ਰਤੀ ਘੰਟੇ ਦੇ ਕਿਰਾਏ ਵਾਲੇ 400 ਕਰੋੜ ਰੁਪਏ ਦੇ Luxury ਜਹਾਜ਼ ਦਿੱਲੀ ਵੱਲ ਰਵਾਨਾ ਹੋਇਆ। ਤੇ ਹੁਣ ਸਭ ਤੋਂ ਵੱਡਾ ਸਵਾਲ ਇਹ ਹੈ ਕਿ ਇੰਨੀ ਰਕਮ ਤੇ ਇਸ ਦਾ ਕਿਰਾਇਆ ਅਦਾ ਕਰ ਕੌਣ ਰਿਹਾ? ਕਿਉਂਕਿ ਦਿੱਲੀ ਸਰਕਾਰ kejriwal ਦੇ Luxury ਜਹਾਜ਼ ਦਾ ਖਰਚਾ ਨਹੀਂ ਚੁੱਕ ਰਹੀ ਤੇ ਪੰਜਾਬ ਦੀਆਂ ਪਿਛਲੀਆਂ ਰੈਲੀਆਂ ਅਤੇ ਹੋਰ ਰਾਜਾਂ 'ਚ ਕੀਤੇ ਚੋਣ ਪ੍ਰਚਾਰ ਲਈ ਵੀ ਇਸੇ ਜਹਾਜ਼ ਨੂੰ ਵਰਤਿਆ ਗਿਆ ਹੈ। ਤੇ ਮਾਣਿਕ ਗੋਇਲ ਦਾ ਦਾਅਵਾ ਹੈ ਕਿ ਇਸ ਦਾ ਖਰਚਾ ਕੋਈ ਹੋਰ ਨਹੀਂ ਸਗੋਂ ਪੰਜਾਬ ਦੇ ਲੋਕ ਹੀ ਪੰਜਾਬ ਦੇ ਖਜ਼ਾਨੇ ਵਿੱਚੋਂ ਭੁਗਤ ਰਹੇ ਨੇ। ਤੇ ਜਦੋਂ ਭਗਵੰਤ ਮਾਨ ਸਰਕਾਰ ਵੱਲੋਂ ਇਸ ਜਹਾਜ਼ ਲਈ ਟੈਂਡਰ ਜਾਰੀ ਕੀਤਾ ਗਿਆ ਸੀ ਤਾਂ ਵੀ ਮਾਣਿਕ ਗੋਇਲ ਵੱਲੋਂ ਇਸ ਦਾ ਵਿਰੋਧ ਕੀਤਾ ਗਿਆ ਸੀ। ਟਵੀਟ ਤੇ ਇਸ ਟੈਂਡਰ ਦੀਆਂ ਫੋਟੋਆਂ ਵੀ ਪਾਈਆਂ ਗਈਆਂ ਸਨ ਤੇ ਟਵੀਟ 'ਚ ਇਹ ਵੀ ਦਾਅਵਾ ਕੀਤਾ ਗਿਆ ਕਿ ਸਾਲ ਵਿੱਚ ਲਗਭਗ 17 ਵਾਰ ਆਮ ਜਹਾਜ਼ਾਂ ਦਾ ਸਫ਼ਰ ਕਰਨ ਵਾਲੇ Arvind Kejriwal ਪੰਜਾਬ 'ਚ ਸਰਕਾਰ ਬਣਨ ਤੋਂ ਬਾਅਦ ਕਦੇ ਵੀ ਸਧਾਰਨ ਜਹਾਜ਼ ਦੀ ਵਰਤੋਂ ਨਹੀਂ ਕੀਤੀ ਤੇ kejriwal ਆਪਣੀ ਸਾਰੀਆਂ ਯਾਤਰਾਵਾਂ ਲਈ ਪੰਜਾਬ ਦੇ ਪੈਸੇ ਨਾਲ ਫੰਡ ਕੀਤੇ Luxury jet ਦੀ ਵਰਤੋਂ ਕਰ ਰਹੇ ਨੇ, ਜਿਸ ਦਾ ਪੰਜਾਬ ਨੂੰ ਰੋਜ਼ਾਨਾ 70 ਤੋਂ 80 ਲੱਖ ਰੁਪਏ ਖਰਚਾ ਹੁੰਦਾ ਹੈ। ਤੇ ਇਹ ਸਾਰਾ ਦਾਅਵਾ ਮਾਣਿਕ ਗੋਇਲ ਵੱਲੋਂ ਅੱਜ ਕਾਫੀ ਵੱਡੇ 12 ਟਵੀਟ ਕਰਕੇ ਕੀਤਾ ਗਿਆ। ਤਾਂ ਇਹਨਾਂ ਸਾਰੇ ਇਲਜ਼ਾਮਾਂ ਦੇ ਉੱਤੇ ਸਵਾਲ ਤਾਂ ਜ਼ਰੂਰ ਖੜੇ ਹੁੰਦੇ ਨੇ ਕਿ ਸੱਤਾ ਤੋਂ ਪਹਿਲਾਂ ਭਗਵੰਤ ਮਾਨ ਸਾਹਿਬ ਹੀ ਹੈਲੀਕਾਪਟਰ ਦੀ ਵਰਤੋਂ ਕਰਨ ਤੇ ਲੀਡਰਾਂ ਨੂੰ ਘੇਰਦੇ ਹੁੰਦੇ ਸਨ ਤੇ ਪੰਜਾਬ ਨੂੰ ਸਿਰਫ ਚਿੜੀ ਜਿੰਨਾ ਦੱਸ ਕੇ ਸਵਾਲ ਚੁੱਕਦੇ ਹੁੰਦੇ ਸਨ, ਪਰ ਹੁਣ ਖੁਦ ਸੱਤਾ 'ਚ ਆਉਣ ਤੋਂ ਬਾਅਦ ਇਸ ਤਰ੍ਹਾਂ ਦੇ ਇਲਜ਼ਾਮਾਂ ਤੇ ਕੋਈ ਵੀ ਜਵਾਬ ਨਹੀਂ ਦਿੰਦੇ, ਜਦਕਿ ਆਮ ਆਦਮੀ ਪਾਰਟੀ ਦੇ ਲੀਡਰ ਇੱਕ ਵਿਰੋਧੀ ਧਿਰ ਕਹਿ ਕੇ ਇਸ ਤਰ੍ਹਾਂ ਦੇ ਇਲਜ਼ਾਮਾਂ ਨੂੰ ਨਕਾਰ ਦਿੰਦੇ ਨੇ ਜਾਂ ਫਿਰ ਮਾਣਿਕ ਗੋਇਲ ਵਰਗੇ ਆਰਟੀਆਈ ਐਕਟਿਵਿਸਟ ਨੂੰ ਜਦੋਂ ਟਵੀਟ ਕਰਦੇ ਨੇ, ਪੰਜਾਬ ਪੁਲਿਸ ਉਹਨਾਂ ਨੂੰ ਟਵੀਟ ਕਰਕੇ ਦਬਾਉਣ ਦੀ ਕੋਸ਼ਿਸ਼ ਕਰਦੀ ਹੈ। ਤੇ ਸਵਾਲ ਜਿਉਂ ਦੇ ਤਿਉਂ ਹੀ ਖੜੇ ਹੋਏ ਨੇ, ਕੋਈ ਵੀ ਇਸ ਦਾ ਪੁਖਤਾ ਸਵਾਲਾਂ ਦੇ ਜਵਾਬ ਨਹੀਂ ਮਿਲ ਰਹੇ। ਤੁਹਾਡਾ ਕੀ ਕੁਝ ਕਹਿਣਾ ਇਸ ਸਾਰੇ ਮਾਮਲੇ ਦੇ ਉੱਤੇ, ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸੋ।